ਬਠਿੰਡੇ ਵਾਲੇ ਦੀ ਪੁਲਿਸ ਇਹ ਗੱਲ ਕਹਿੰਦੀ ਆ ਕਿ ਨਾਕਾ ਲੱਗਾ ਸੀ, ਕਾਲੇ ਰੰਗ ਦੀ ਥਾਰ ਆਈ, ਚਮਕਦੀ ਥਾਰ, ਉਹਨੂੰ ਰੋਕਿਆ ਗਿਆ। ਉਹਦੇ ਵਿੱਚ ਇੱਕ ਬੀਬੀ ਆ, ਉਹਦਾ ਨਾਂ ਹੈਗਾ ਜੀ ਅਮਨਦੀਪ ਕੌਰ। ਵੈਸੇ ਬੀਬੀ ਮੈਂ ਸਤਿਕਾਰ ਦੇ ਤੌਰ ਦੇ ਉੱਤੇ ਕਿਹਾ, ਸਤਿਕਾਰ ਵਾਲੀ ਗੱਲ ਹੈ ਨਹੀਂ। ਅਮਨਦੀਪ ਕੌਰ ਉਹਦੇ ਵਿੱਚ ਬੈਠੀ ਆ, ਉਹਨੂੰ ਇਹ ਗੱਲ ਕਹੀ ਵੀ ਤੇਰੀ ਤਲਾਸ਼ੀ ਲੈਣੀ ਆ। ਉਹ ਕਹਿੰਦੀ ਵੀ ਭਾਈ ਤੁਹਾਨੂੰ ਪਤਾ ਨਹੀਂ ਮੈਂ ਵੀ ਪੁਲਿਸ ਮੁਲਾਜ਼ਮ ਆ। ਉਹਨੇ ਆਪਦੇ ਸਿਆਸੀ ਆਕਾਵਾਂ ਨੂੰ ਵੀ ਕਹਿੰਦੇ ਫੋਨ ਲਾਉਣ ਦੀ ਕੋਸ਼ਿਸ਼ ਕੀਤੀ, ਪਰ ਪੁਲਿਸ ਦੀ ਝਾੜ ਝੰਬ ਦੇ ਮੂਹਰੇ ਉਹਦੀ ਪੇਸ਼ ਨਾ ਚੱਲੀ ਤੇ ਫਿਰ ਉਹ ਕਹਿੰਦੇ ਵੀ ਭੱਜਣ ਵੀ ਲੱਗੀ ਸੀ ਉੱਥੋਂ। ਪੁਲਿਸ ਨੇ ਉਹਨੂੰ ਡੱਕ ਲਿਆ। ਥਾਰ ਦੇ ਗੇਅਰ ਬਕਸ ਦੇ ਕੋਲੇ ਸਤਾਰਾਂ ਗ੍ਰਾਮ ਤੋਂ ਵੱਧ ਹੈਰੋਇਨ ਪਈ ਸੀ। ਇਸ ਕੁੜੀ ਨੂੰ, ਇਸ ਸੀਨੀਅਰ ਕਾਂਸਟੇਬਲ ਅਮਨਦੀਪ ਕੌਰ ਨੂੰ ਗ੍ਰਿਫਤਾਰ ਕਰ ਲਿਆ। ਇਹਨੂੰ ਕਹਿੰਦੇ ਜੀ ਰਿਮਾਂਡ ਦੇ ਉੱਤੇ ਲੈ ਲਿਆ। ਸੀਨੀਅਰ ਪੁਲਿਸ ਅਧਿਕਾਰੀ ਸਰਦਾਰ ਸੁਖਚੈਨ ਸਿੰਘ ਗਿੱਲ ਕਹਿੰਦੇ ਵੀ ਇਸ ਅਮਨਦੀਪ ਕੌਰ ਨੂੰ ਅਸੀਂ ਡਿਸਮਿਸ ਕਰ ਦਿੱਤਾ। ਜਿਹੜੀ ਇਹਦੇ ਕੋਲੇ ਜਾਇਦਾਦ ਹੈ ਉਹਦੀ ਹੁਣ ਅਸੀਂ ਪੜਤਾਲ ਕਰਾਵਾਂਗੇ। ਜੇਕਰ ਇਹਦੀ ਜਾਇਦਾਦ ਗਲਤ ਨਿਕਲੀ, ਨਜਾਇਜ਼ ਨਿਕਲੀ, ਵਸੀਲਿਆਂ ਤੋਂ ਵੱਧ ਨਿਕਲੀ, ਤਾਂ ਫਿਰ ਜਿਹੜਾ ਅਸੀਂ ਹੁਣ ਤੱਕ ਸਲੂਕ ਕੀਤਾ ਨਸ਼ਾ ਤਸਕਰਾਂ ਦੇ ਖਿਲਾਫ ਬੁਲਡੋਜ਼ਰ ਚਲਾਉਣ ਵਾਲਾ, ਨਸ਼ਾ ਤਸਕਰੀ ਦੇ ਮਾਮਲੇ ਦੇ ਵਿੱਚ ਇਹਦੀ ਜਾਇਦਾਦ ਦੇ ਉੱਤੇ ਵੀ ਬੁਲਡੋਜ਼ਰ ਚੱਲੂ। ਇਹ ਹੁਣ ਸਮਾਂ ਦੱਸੂ ਕਿ ਪੀਲਾ ਪੰਜਾ ਇੱਧਰ ਚੱਲਦਾ ਕਿ ਨਹੀਂ ਚੱਲਦਾ। ਪਰ ਸਿਆਣੇ ਗੱਲ ਕਹਿੰਦੇ ਵੀ ਜੇ ਵਾੜ ਖੇਤ ਨੂੰ ਖਾਣ ਲੱਗ ਜੇ, ਖੇਤ ਦੀ ਰਾਖੀ ਕਰੂ ਕੌਣ? ਜੇ ਖੇਤ ਨੂੰ ਵਾੜ ਹੀ ਖਾਣ ਲੱਗ ਗਈ ਤੇ ਭਾਈ ਰਾਖੀ ਕਰਨ ਦੀ ਲੋੜ ਵੀ ਨਹੀਂ ਤੇ ਰਾਖੀ ਕਦੇ ਹੋ ਵੀ ਨਹੀਂ ਸਕਦੀ। ਜਦੋਂ ਅਸੀਂ ਅਮਨਦੀਪ ਕੌਰ ਵਰਗੀਆਂ ਜਾਂ ਕੁਝ ਵਰਗਿਆਂ ਨੂੰ ਦੇਖਦੇ ਹਾਂ ਤਾਂ ਲੱਗਦਾ ਇਹ ਆ ਵੀ ਜਿਵੇਂ ਦੁੱਧ ਦੀ ਰਾਖੀ ਬਿੱਲੇ ਬਹਾਈ ਬੈਠੇ ਹੁੰਦੇ ਆ। ਉਹ ਜਿਵੇਂ ਇੱਕ ਗੀਤ ਦੇ ਬੋਲ ਆ ਨਾ ਕਿ ਦੁੱਧ ਦੀ ਰਾਖੀ ਬਿੱਲਾ ਬੈਠਾ, ਕਦ ਤੱਕ ਭਲੀ ਗੁਜ਼ਾਰੂਗਾ, ਪੀ ਨਾ ਸਕਿਆ ਡੋਲ੍ਹ ਦੇਊਗਾ, ਹੱਥ ਪੈਰ ਤਾਂ ਮਾਰੂਗਾ। ਇਹ ਹੱਥ ਪੈਰ ਵੀ ਵੱਜਦੇ ਆ, ਡੋਲ੍ਹ ਵੀ ਦਿੰਦੇ ਆ ਤੇ ਪਤਾ ਨਹੀਂ ਭਾਈ ਆਉਂਦੇ ਸਮੇਂ ਦੇ ਵਿੱਚ ਇਸ ਮਾਮਲੇ ਦੇ ਵਿੱਚ ਹੋਰ ਕਿਹੜੀਆਂ-ਕਿਹੜੀਆਂ ਪੜਤਾਲਾਂ ਹੋਣੀਆਂ ਤੇ ਕਿਹੜੇ ਮੋੜ ਦੇ ਉੱਤੇ ਜਾ ਕੇ ਮੁੱਕਣੀਆਂ। ਪਰ ਮੇਰੀ ਪੰਜਾਬ ਦੀ ਪੁਲਿਸ ਨੂੰ ਇੱਕ ਬੇਨਤੀ ਆ, ਇਸ ਔਰਤ ਦਾ ਇੱਕ ਨਾ ਸੋਸ਼ਲ ਮੀਡੀਆ ਦੇ ਉੱਤੇ ਅਕਾਊਂਟ ਆ, ਉਹਦੇ ਇੰਸਟਾਗ੍ਰਾਮ ਦੇ ਉੱਤੇ ਇਕੱਤੀ ਹਜ਼ਾਰ ਤੋਂ ਵੱਧ ਫੋਲੋਅਰ ਆ। ਉਹਦੇ ਵਿੱਚ ਵਰਦੀ ਦੇ ਵਿੱਚ ਵੀ ਰੀਲਾਂ ਪਾਈਆਂ ਤੇ ਬਿਨਾਂ ਵਰਦੀ ਤੋਂ ਵੀ ਰੀਲਾਂ ਪਾਈਆਂ। ਪੰਜਾਬ ਨੂੰ ਇਸ ਵੇਲੇ ਭੂਤ ਚੰਬੜਿਆ ਹੋਇਆ, ਪੰਜਾਬਣਾਂ ਨੂੰ ਖਾਸ ਕਰਕੇ ਕੁਝ ਕੁ, ਮੈਂ ਸਾਰੀਆਂ ਨਹੀਂ ਇੱਕੋ ਰੱਸੇ ਬੰਨ੍ਹਦਾ, ਕੁਝ ਕੁ ਪੰਜਾਬਣਾਂ ਨੂੰ ਭੂਤ ਚੰਬੜਿਆ ਹੋਇਆ ਰੀਲਾਂ ਬਣਾਉਣ ਦਾ, ਗਾਣਿਆਂ ਦੇ ਉੱਤੇ ਨੱਚਣ ਦਾ, ਆਪਦੇ ਹੁਨਰ ਨੂੰ ਪੇਸ਼ ਕਰਨ ਦਾ। ਪਹਿਲਾਂ ਤਾਂ ਪੰਜਾਬ ਦੇ ਡੀਜੀਪੀ ਸਾਹਿਬ ਨੂੰ, ਸਤਿਕਾਰਯੋਗ ਨੂੰ, ਗੌਰਵ ਯਾਦਵ ਸਾਹਿਬ ਨੂੰ ਬੇਨਤੀ ਆ ਬਈ ਇਹ ਇੱਕ ਨੋਟੀਫਿਕੇਸ਼ਨ ਜਾਰੀ ਕਰ ਦਿਓ, ਇਹ ਇੱਕ ਬਿਲਕੁਲ ਹਦਾਇਤ ਜਾਰੀ ਕਰ ਦਿਓ ਵੀ ਭਾਈ ਜਿਹੜਾ ਵੀ ਪੁਲਿਸ ਮੁਲਾਜ਼ਮ ਆ ਉਹ ਔਨ ਡਿਊਟੀ ਰੀਲ ਬਣਾ ਹੀ ਨਹੀਂ ਸਕੂਗਾ, ਉਹ ਸੋਸ਼ਲ ਮੀਡੀਆ ਦੇ ਉੱਤੇ ਵਰਦੀ ਦੇ ਵਿੱਚ ਕੋਈ ਰੀਲ ਪਾ ਹੀ ਨਹੀਂ ਸਕੂਗਾ, ਕੋਈ ਆਪਦੀ ਸੋਸ਼ਲ ਮੀਡੀਆ ਦੇ ਉੱਤੇ ਨੱਚਣ ਟੱਪਣ ਦੀ, ਗਾਉਣ ਦੀ ਕੋਈ ਕਲਾਕਾਰੀ ਪੇਸ਼ ਨਹੀਂ ਕਰ ਸਕੂਗਾ ਔਨ ਡਿਊਟੀ। ਬਾਅਦ ਦੇ ਵਿੱਚ ਤੁਹਾਡੀ ਮਰਜ਼ੀ ਆ ਸੱਭਿਅਕ ਤਰੀਕੇ ਦੇ ਨਾਲ ਤੁਸੀਂ ਕੀ ਕਰਨੇ ਆ। ਮੈਂ ਇਹਦੀਆਂ ਰੀਲਾਂ ਵੇਖੀ ਗਿਆ ਤੇ ਮੈਨੂੰ ਤਾਂ ਇਉਂ ਲੱਗਾ ਵੀ ਭਾਈ ਡਿਊਟੀ ਕਿਹੜੇ ਵੇਲੇ ਕਰਦੀ ਹੋਣੀ, ਸਾਰੀ ਦਿਹਾੜੀ ਤਾਂ ਆਪਣੀ ਰੀਲਾਂ ਦੇ ਵਿੱਚ ਨਿਕਲਦੀ ਆ। ਕਦੇ ਕਿਸੇ ਗਾਣੇ ਦੇ ਉੱਤੇ, ਕਦੇ ਕਿਸੇ ਗਾਣੇ ਦੇ ਉੱਤੇ, ਕਦੇ ਕਿਸੇ ਗਾਣੇ ਦੇ ਉੱਤੇ, ਕਦੇ ਛੇ ਛੇ ਫੁੱਟ ਦੇ ਗੱਭਰੂ ਨੂੰ ਆਪਾਂ ਨਚਾਉਂਦੇ ਆ ਤੇ ਤਿੰਨ ਤਿੰਨ ਉਂਗਲ ਦੀਆਂ ਦੇ ਉੱਤੇ ਕੁੜੀ ਨਚਾਉਂਦੀ ਆ ਗੱਭਰੂਆਂ ਨੂੰ। ਇਹਨਾਂ ਗਾਣਿਆਂ ਦੇ ਉੱਤੇ ਇਹਦੀਆਂ ਰੀਲਾਂ, ਇਹਨੂੰ ਕਹਿੰਦੇ ਜੀ, ਇਹ ਕਹਿੰਦੇ ਇੰਸਟਾ ਕੁਈਨ ਆ।
ਜੇ ਅਮਨਦੀਪ ਕੌਰ ਵਰਗੀਆਂ, ਜਿਹੜੀਆਂ ਕਿ ਇਸ ਵੇਲੇ ਪੰਜਾਬ ਦੇ ਵਿੱਚ ਸੀਨੀਅਰ ਕਾਂਸਟੇਬਲ ਦੇ ਰੁਤਬੇ ਦੇ ਉੱਤੇ ਆ, ਉਹਨਾਂ ਦੇ ਵੱਲੋਂ ਵੀ ਆਪਦੀਆਂ ਉਹੀ ਕਲਾਕਾਰੀਆਂ ਪੇਸ਼ ਕਰਨੀਆਂ ਇੰਸਟਾਗ੍ਰਾਮ ਦੇ ਉੱਤੇ, ਤੇ ਫਿਰ ਜਿਹੜੀਆਂ ਬਾਕੀ ਕੁਝ ਕੁ ਕੁੜੀਆਂ ਕਰਦੀਆਂ, ਤੇ ਫਿਰ ਇਹਦੇ ਵਿੱਚ ਫਰਕ ਕੋਈ ਨਹੀਂ। ਤੁਹਾਨੂੰ ਵਰਦੀ ਦਾ ਮਾਣ ਸਨਮਾਨ ਰੱਖਣਾ ਚਾਹੀਦਾ, ਤੁਹਾਨੂੰ ਮਰਿਆਦਾ ਵਿੱਚ ਰਹਿਣਾ ਚਾਹੀਦਾ। ਤੁਹਾਡੇ ਉੱਤੇ ਜੇਕਰ ਭੂਤ ਸਵਾਰ ਆ ਕਿ ਭਾਈ ਮੈਂ ਰੀਲਾਂ ਹੀ ਬਣਾਉਣ ਵਾਸਤੇ ਆਈ ਆ, ਫਿਰ ਤੁਹਾਨੂੰ ਇਹ ਰੁਤਬਾ ਛੱਡ ਕੇ, ਇਹ ਨੌਕਰੀ ਛੱਡ ਕੇ ਪੱਕੇ ਤੌਰ ਦੇ ਉੱਤੇ ਹੀ ਉਧਰਲੇ ਪਾਸੇ ਨੂੰ ਚਲੇ ਜਾਣਾ ਚਾਹੀਦਾ, ਕਿਉਂਕਿ ਵੈਸੇ ਵੀ ਅੱਜ ਕੱਲ੍ਹ ਅੱਧਾ ਪੰਜਾਬ ਉਧਰਲੇ ਪਾਸੇ ਲੱਗਾ। ਪਰ ਚਲੋ ਇਸ ਮਾਮਲੇ ਦੇ ਉੱਤੇ ਪੰਜਾਬ ਦੀ ਸਰਕਾਰ ਨੂੰ, ਪੁਲਿਸ ਮੁਖੀ ਨੂੰ ਐਕਸ਼ਨ ਲੈਣਾ ਚਾਹੀਦਾ ਕਿ ਭਵਿੱਖ ਦੇ ਵਿੱਚ ਕੋਈ ਇਦਾਂ ਪੁਲਿਸ ਨੂੰ ਮਜ਼ਾਕ ਦਾ ਪਾਤਰ ਨਾ ਬਣਾਵੇ। ਹੁਣ ਉਹ ਰੀਲਾਂ ਵੀ ਵਾਇਰਲ ਹੋ ਰਹੀਆਂ, ਹੁਣ ਉਹ ਵਰਦੀ ਦੇ ਵਿੱਚ ਖਿਚਵਾਈਆਂ ਫੋਟੋਆਂ ਵੀ ਵਾਇਰਲ ਹੋ ਰਹੀਆਂ, ਤੇ ਜੋ ਠੁਮਕੇ ਠੁਮਕੇ ਲੱਗ ਰਹੇ ਉਹ ਵੀ ਸਾਹਮਣੇ ਆ ਰਹੇ। ਖੈਰ, ਅਮਨਦੀਪ ਕੌਰ ਦੀ ਤਨਖਾਹ ਕਿੰਨੀ ਹੋਊਗੀ? ਅਮਨਦੀਪ ਕੌਰ ਦੀ ਤਨਖਾਹ ਜਾਂ ਕੋਈ ਵੀ ਕਾਂਸਟੇਬਲ ਆ, ਇਹ ਭੈਣਾਂ ਵੀਰ ਜਿਹੜੇ ਵੀ ਦੇਖ ਰਹੇ ਹੋਣੇ ਆ, ਸ਼ਾਇਦ ਚਾਲੀ ਪੰਜਾਹ ਸੱਠ ਹਜ਼ਾਰ ਰੁਪਇਆ ਤਨਖਾਹ ਹੋਵੇ। ਜੇ ਸੱਠ ਹਜ਼ਾਰ ਵੀ ਹੋਵੇ ਮੰਨ ਲਓ, ਤੇ ਭਾਈ ਫਿਰ ਥਾਰਾਂ ਕਿਵੇਂ ਆ ਜਾਂਦੀਆਂ? ਜੇ ਸੱਠ ਹਜ਼ਾਰ ਵੀ ਹੋਵੇ ਤੇ ਭਾਈ ਚੰਗੀ ਜ਼ਿੰਦਗੀ ਕਿਵੇਂ ਜਾਈ ਜਾਂਦੀ ਆ? ਸੱਠ ਹਜ਼ਾਰ ਰੁਪਇਆ ਤਨਖਾਹ ਹੋਵੇ, ਤੁਹਾਡੀ ਮਾਤਾ ਉਸ ਵੇਲੇ ਢਿੱਲੀ ਮੱਠੀ ਹੁੰਦੀ ਆ ਬਹੁਤੀ ਵਾਰ, ਤੁਹਾਡੇ ਘਰ ਦੇ ਉੱਤੇ ਪੈਸੇ ਖਰਚਣ ਵਾਲੇ ਹੁੰਦੇ ਆ, ਤੁਹਾਡਾ ਕੋਈ ਨਾ ਕੋਈ ਦੁੱਖ ਸੁੱਖ ਦੇ ਨਾਲ ਵਾਹ ਪਿਆ ਹੀ ਰਹਿੰਦਾ, ਉਹਦੇ ਵਿੱਚੋਂ ਅੱਧੇ ਤਾਂ ਕੀ ਪੂਰੇ ਦੇ ਪੂਰੇ ਪੈਸੇ ਸੱਠ ਸੱਤਰ ਹਜ਼ਾਰ ਰੁਪਇਆ ਨਿਕਲ ਜਾਂਦਾ, ਤੇ ਭਾਈ ਆਪਣੇ ਕੋਲੇ ਥਾਰਾਂ ਆ ਰਹੀਆਂ। ਜਿਵੇਂ ਕਿ ਇੱਕ ਔਰਤ ਗੁਰਮੀਤ ਕੌਰ ਆ, ਉਹਨੇ ਇਹਦੇ ਫੜੇ ਜਾਣ ਤੋਂ ਬਾਅਦ, ਅਮਨਦੀਪ ਕੌਰ ਦੇ ਫੜੇ ਜਾਣ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਆਪਣੀ ਵੀਡੀਓ ਪਾਈ ਆ ਕਿ ਮੇਰੇ ਘਰ ਵਾਲੇ ਦੇ ਨਾਲ ਵੀਹ ਸੌ ਬਾਈ ਤੋਂ ਅਮਨਦੀਪ ਕੌਰ ਰਹਿੰਦੀ, ਉਹਨੇ ਦੋਸ਼ ਲਾਏ ਆ। ਉਹਨੇ ਗੱਲ ਕਹੀ ਆ ਕਿ ਦੋਵੇਂ ਜਾਣੇ ਮਿਲ ਕੇ ਨਸ਼ਿਆਂ ਦੀ ਤਸਕਰੀ ਲੰਮੇ ਸਮੇਂ ਤੋਂ ਕਰ ਰਹੇ ਆ, ਇਹਨਾਂ ਨੇ ਕਿਲੋਆਂ ਦੇ ਹਿਸਾਬ ਦੇ ਉੱਤੇ ਤਸਕਰੀ ਕੀਤੀ ਆ, ਇਹ ਜੀ ਦੋ ਕਰੋੜ ਰੁਪਈਏ ਦੇ ਘਰ ਦੇ ਵਿੱਚ ਰਹਿੰਦੇ ਆ, ਇਹਨਾਂ ਦੀ ਜੀ ਬਹੁਤ ਮਹਿੰਗੀ ਜ਼ਿੰਦਗੀ, ਲਗਜ਼ਰੀ ਜ਼ਿੰਦਗੀ ਜਿਉਂਦੇ ਆ, ਮੇਰੇ ਘਰ ਵਾਲੇ ਨੇ ਮੇਰੇ ਨਾਲ ਬਦਸਲੂਕੀ ਕੀਤੀ ਆ, ਮੈਨੂੰ ਘਰੋਂ ਕੱਢਿਆ, ਉਹਨੇ ਕਈ ਤਰ੍ਹਾਂ ਦੇ ਦੋਸ਼ ਲਾਏ ਆ। ਉਹਨੇ ਇਹ ਗੱਲ ਕਹੀ ਹੈ ਜੀ ਕਿ ਇਹਦੇ ਉੱਤੇ ਤੇ ਮੇਰੇ ਘਰ ਵਾਲੇ ਦੇ ਉੱਤੇ ਬਣਦੀ ਸਰਦੀ ਕਾਰਵਾਈ ਹੋਵੇ, ਪਤਾ ਨਹੀਂ ਇਹਦੇ ਵਿੱਚ ਕੀ ਸੱਚਾਈ ਆ, ਔਰਤ ਨੇ ਦੋਸ਼ ਲਾਏ ਆ, ਇਹਨਾਂ ਮਾਮਲਿਆਂ ਦੀ ਪੜਤਾਲ ਵੀ ਹੋਣੀ ਚਾਹੀਦੀ ਆ। ਪਰ ਮੇਰਾ ਸਵਾਲ ਇਹ ਆ ਵੀ ਜੇ ਪੰਜਾਬ ਦੀ ਪੁਲਿਸ ਵੀ ਆ ਕੁਝ ਕਰਦੀ, ਫਿਰ ਯੁੱਧ ਨਸ਼ਿਆਂ ਵਿਰੁੱਧ ਹੈ ਕਿਹਦੇ ਖਿਲਾਫ? ਅਸੀਂ ਪੰਜਾਬ ਦੇ ਵਿੱਚ ਖਬਰਾਂ ਕੀ ਪੜ੍ਹਦੇ ਆ ਕਿ ਹੁਣ ਤੱਕ ਪੰਜਾਹ ਤੋਂ ਵੱਧ ਤਸਕਰਾਂ ਦੇ ਘਰ ਢਾਹ ਦਿੱਤੇ ਗਏ ਆ, ਪੱਚੀ ਸੌ ਦੇ ਕਰੀਬ ਪਰਚੇ ਦਰਜ ਹੋਏ ਆ, ਕਈ ਹਜ਼ਾਰਾਂ ਨੂੰ ਗ੍ਰਿਫਤਾਰ ਕੀਤਾ ਗਿਆ, ਪਰ ਇਹਨਾਂ ਨੂੰ ਆਪਾਂ ਕਿਹੜੇ ਰੱਸੇ ਬੰਨੀਏ, ਇਹਨਾਂ ਨੂੰ ਆਪਾਂ ਕਿਹੜੇ ਖਾਤੇ ਦੇ ਵਿੱਚ ਪਾਈਏ? ਵੀ ਜਦੋਂ ਕਾਲੇ ਰੰਗ ਦੀਆਂ ਥਾਰਾਂ ਦੀ ਵਰਤੋਂ ਹੀ ਇਸ ਕਰਕੇ ਕੀਤੀ ਜਾਂਦੀ ਆ, ਜਦੋਂ ਪੁਲਿਸ ਦੀ ਵਰਦੀ ਦੀ ਵਰਤੋਂ ਹੀ ਇਸ ਕਰਕੇ ਕੀਤੀ ਜਾਂਦੀ ਵੀ ਇੱਕ ਤੋਂ ਦੂਜੇ ਥਾਂ ਤੱਕ ਨਸ਼ਾ ਟਪਾਇਆ ਜਾਵੇ। ਧੰਨਵਾਦੀ ਉਹਨਾਂ ਪੁਲਿਸ ਮੁਲਾਜ਼ਮਾਂ ਦੇ ਜਿਨ੍ਹਾਂ ਨੇ ਆਪਣੀ ਪੁਲਿਸ ਦੇ ਉੱਤੇ ਕਾਰਵਾਈ ਕੀਤੀ ਆ, ਨਹੀਂ ਤਾਂ ਪੁਲਿਸ ਪੁਲਿਸ ਨੂੰ ਬਚਾਉਂਦੀ ਬੜੀ ਵਾਰ ਦੇਖੀ ਆ। ਜਿਵੇਂ ਕਿ ਇੱਥੇ ਕਰਨਲ ਬਾਠ ਵਾਲੇ ਮਾਮਲੇ 'ਚ ਦੋਸ਼ ਲੱਗ ਰਹੇ ਆ, ਜਿਵੇਂ ਕਿ ਕਰਨਲ ਬਾਠ ਦੀ ਧਰਮ ਪਤਨੀ ਦੇ ਵੱਲੋਂ ਪੁਲਿਸ ਦੇ ਉੱਤੇ ਦੋਸ਼ ਲਾਏ ਜਾ ਰਹੇ ਵੀ ਪੁਲਿਸ ਪੁਲਿਸ ਨੂੰ ਬਚਾ ਰਹੀ ਆ। ਇੱਥੇ ਪੁਲਿਸ ਨੇ ਪੁਲਿਸ ਦੇ ਉੱਤੇ ਕਾਰਵਾਈ ਕੀਤੀ ਆ। ਇਸ ਵਿੱਚੋਂ ਅਗਲੇਰੀ ਜਾਣਕਾਰੀ ਕੀ ਨਿਕਲਦੀ ਆ ਇਹ ਵਕਤ ਦੱਸੂਗਾ, ਪਰ ਇਹ ਪਹਿਲੀ ਵਾਰ ਨਹੀਂ ਸਾਹਮਣੇ ਆਇਆ। ਤੁਹਾਨੂੰ ਚੇਤੇ ਹੋਣਾ ਕਿ ਪਿਛਲੀ ਸਰਕਾਰ ਦੇ ਮੌਕੇ ਜਲੰਧਰ ਦੇ ਪ੍ਰੈਸ ਕਲੱਬ ਦੇ ਵਿੱਚ ਕੁਝ ਕੁੜੀਆਂ ਨੇ ਕਾਨਫਰੰਸ ਕੀਤੀ ਸੀ, ਪ੍ਰੈਸ ਕਾਨਫਰੰਸ। ਉਹਨਾਂ ਨੇ ਮੂੰਹ ਬੰਨੇ ਸੀ ਤੇ ਕੁਝ ਪੁਲਿਸ ਅਧਿਕਾਰੀਆਂ ਦੇ ਉੱਤੇ ਦੋਸ਼ ਲਾਏ ਸੀ। ਖਾਸ ਕਰਕੇ ਇੱਕ ਪੁਲਿਸ ਅਧਿਕਾਰੀ ਤੇ ਦੋਸ਼ ਵੱਧ ਲਾਏ ਸੀ ਕਿ ਉਹਨੇ ਮੇਰੇ ਨਾਲ ਸ਼ੋਸ਼ਣ ਵੀ ਕੀਤਾ, ਮੈਨੂੰ ਚਿੱਟੇ ਤੇ ਲਾਇਆ ਵੀ ਤੇ ਮੇਰੇ ਕੋਲੋਂ ਵਿਕਵਾਇਆ ਵੀ, ਤੇ ਉਹ ਇਸ ਵੇਲੇ ਰਸੂਖ ਦੇ ਨਾਲ ਫਿਰਦਾ। ਪੰਜਾਬ ਪੁਲਿਸ ਦੇ ਕਈ ਮੁਲਾਜ਼ਮਾਂ ਦੇ ਉੱਤੇ ਸਮੇਂ-ਸਮੇਂ ਤੇ ਦੋਸ਼ ਲੱਗਦੇ ਕਿ ਉਹ ਆਪ ਵੀ ਟੈਟ ਰਹਿੰਦੇ ਆ। ਕਈ ਮੁਲਾਜ਼ਮਾਂ ਤੇ ਦੋਸ਼ ਲੱਗਦੇ ਆ ਜੀ ਕਿ ਉਹ ਟੈਟ ਰਹਿਣ ਵਾਲਿਆਂ ਨੂੰ ਬਚਾਉਂਦੇ ਆ ਪੈਸਿਆਂ ਦੇ ਬਦਲੇ। ਕਈ ਵਾਰ ਦੋਸ਼ ਇਹ ਲੱਗਦੇ ਜੀ ਕਿ ਉਹ ਨਸ਼ਾ ਤਸਕਰਾਂ ਦੇ ਨਾਲ ਮਿਲੇ ਹੋਏ ਆ। ਕਈ ਵਾਰ ਦੋਸ਼ ਇਹ ਲੱਗਦੇ ਜੀ ਕਿ ਉਹ ਆਪ ਹੀ ਸਪਲਾਈ ਕਰਨ ਚਲੇ ਜਾਂਦੇ ਆ। ਇਹ ਕੋਈ ਪਹਿਲੀ ਖਬਰ ਤਾਂ ਨਹੀਂ, ਅਚੰਭਿਤ ਕਰਨ ਵਾਲੀ ਤਾਂ ਨਹੀਂ। ਹਾਂ, ਜੇਕਰ ਇਹ ਕੁੜੀ ਦੀ ਥਾਂ ਦੇ ਉੱਤੇ ਮੁੰਡੇ ਦੀ ਖਬਰ ਹੁੰਦੀ, ਕਿਸੇ ਪੁਲਿਸ ਮੁਲਾਜ਼ਮ ਮਰਦ ਦੀ ਹੁੰਦੀ, ਇਸ ਖਬਰ ਨੇ ਇੰਨੇ ਵੱਡੇ ਰੂਪ ਦੇ ਵਿੱਚ ਨਹੀਂ ਸੀ ਸਾਹਮਣੇ ਆਉਣਾ, ਕਿਉਂਕਿ ਅਮਨਦੀਪ ਕੌਰ ਸੋਹਣੀ ਸੁਨੱਖੀ ਆ, ਕਿਉਂਕਿ ਉਹ ਇੰਸਟਾਗ੍ਰਾਮ ਤੇ ਰੀਲਾਂ ਬਣਾਉਂਦੀ ਆ, ਕਿਉਂਕਿ ਉਹ ਕਾਲੇ ਰੰਗ ਦੀ ਥਾਰ ਦੇ ਵਿੱਚ ਆ, ਕਿਉਂਕਿ ਉਹ ਸਟਾਈਲੋ ਰਾਣੀ ਬਣ ਕੇ ਚੱਲਦੀ ਆ। ਇਸ ਕਰਕੇ ਭਾਈ ਇਹ ਖਬਰ ਬਹੁਤ ਵੱਡੇ ਪੱਧਰ ਤੇ ਆਈ ਆ। ਪਰ ਸਾਡੇ ਮੂਹਰੇ ਸਵਾਲ ਇਹ ਜ਼ਰੂਰ ਖੜਾ ਕਰ ਗਈ ਆ ਕਿ ਇਹ ਸਾਰਾ ਕੁਝ ਕਿੰਨਾ ਚਿਰ ਚੱਲੂਗਾ। ਅਮਨਦੀਪ ਕੌਰ ਵਰਗੀਆਂ ਜਾਂ ਵਰਗੇ ਕੁਝ ਕੁ ਹੋਰ ਨਾਵਾਂ ਵਾਲੇ ਲੋਕ ਕਿੰਨੇ ਕੁ ਇਸ ਮਹਿਕਮੇ ਦੇ ਵਿੱਚ ਹੋਣਗੇ ਤੇ ਭਾਈ ਭਵਿੱਖ ਦੇ ਵਿੱਚ ਕੀ ਪੰਜਾਬ ਦੇ ਵਿੱਚੋਂ ਨਸ਼ਾ ਮੁੱਕ ਜਾਊਗਾ? ਪੰਜਾਬ ਦੇ ਵਿੱਚ ਇਹ ਹੁਣ ਤੱਕ ਦੋਸ਼ ਲੱਗਦੇ ਜੀ ਕਿ ਇੱਕ ਤਾਂ ਪਰਲੇ ਪਾਰੋਂ ਨਸ਼ਾ ਆ ਜਾਂਦਾ, ਦੂਜਾ ਇਹ ਜੀ ਕਿ ਸਾਨੂੰ ਬਾਕੀ ਵੱਖ-ਵੱਖ ਦੇਸ਼ਾਂ ਦੀ ਮਾਰ ਪਈ ਪੈਂਦੀ ਆ, ਤੀਜਾ ਇਹ ਜੀ ਕਿ ਪੰਜਾਬ ਦੇ ਵਿਰੁੱਧ ਸਾਜ਼ਿਸ਼ਾਂ ਘੜਨ ਵਾਲੇ ਵੀ ਬਹੁਤ ਆ। ਪਰ ਭਾਈ ਸਾਡੇ ਆਪਣੇ ਵੀ ਤਾਂ ਇਹੋ ਜਿਹੇ ਆ। ਜੇ ਆਪਾਂ ਆਪਦੀ ਪੀੜ੍ਹੀ ਥੱਲੇ ਸੋਟਾ ਵੀ ਨਾ ਮਾਰ ਕੇ ਵੈਸੇ ਪੀੜ੍ਹੀ ਚੱਕ ਕੇ ਝਾਤ ਮਾਰ ਗਏ, ਕਈ ਇਹੋ ਜਿਹੇ ਨਾਂ ਨਿਕਲਦੇ ਆ ਜਿਹੜੇ ਕਿ ਪੰਜਾਬ ਪੁਲਿਸ ਦੀ ਵਰਦੀ ਪਾ ਕੇ ਬੈਠੇ ਆ, ਜਿਨ੍ਹਾਂ ਨੇ ਸਾਰੀ ਪੁਲਿਸ ਨੂੰ ਬਦਨਾਮ ਕੀਤਾ। ਹਾਲਾਂਕਿ ਸਾਰੀ ਪੁਲਿਸ ਮਾੜੀ ਨਹੀਂ ਹੈਗੀ। ਮੈਂ ਜਿਵੇਂ ਪਹਿਲਾਂ ਬੇਨਤੀ ਕੀਤੀ ਆ, ਇਹਨਾਂ ਲੋਕਾਂ ਦੇ ਵੀ ਡੋਪ ਟੈਸਟ ਹੋਣੇ ਚਾਹੀਦੇ ਆ। ਦੋਸ਼ ਤਾਂ ਹੁਣ ਇਹ ਵੀ ਲੱਗੇ ਕਿ ਅਮਨਦੀਪ ਕੌਰ ਵੀ ਨਸ਼ਾ ਕਰਦੀ ਆ, ਚਲੋ ਇਹ ਹੁਣ ਡੋਪ ਟੈਸਟ ਦੇ ਵਿੱਚੋਂ ਪਤਾ ਲੱਗ ਜਾਊਗਾ। ਦੋਸ਼ ਤਾਂ ਇਹ ਵੀ ਲੱਗੇ ਵੀ ਭਾਈ ਇਹ ਲੰਮੇ ਸਮੇਂ ਤੋਂ ਇਸ ਕੰਮ ਦੇ ਵਿੱਚ ਆ। ਇਹ ਵੀ ਗੱਲ ਪੱਕੀ ਆ ਵੀ ਇਹ ਇਕੱਲੀ ਨਹੀਂ ਹੋਣੀ, ਇਸ ਮਹਿਕਮੇ ਦੇ ਵਿੱਚ ਕਈ ਹੋਰ ਹੋਣਗੇ। ਅਮਨਦੀਪ ਕੌਰ ਦੇ ਕਈਆਂ ਦੇ ਨਾਲ ਰਿਸ਼ਤੇ ਵੀ ਹੋਣਗੇ, ਕਈ ਸੰਬੰਧ ਹੋਣਗੇ, ਕਈ ਤਰ੍ਹਾਂ ਦੇ ਹੋ ਸਕਦੇ ਆ। ਭਾਈ ਇਸ ਮਾਮਲੇ ਦੇ ਵਿੱਚ ਹੋਰ ਕਿਹੜੀਆਂ-ਕਿਹੜੀਆਂ ਪੜਤਾਲਾਂ ਆਉਣਗੀਆਂ, ਇਹ ਵੀ ਵਕਤ ਦੱਸੂਗਾ। ਕਿਹੜੇ-ਕਿਹੜੇ ਨੇਤਾਵਾਂ ਦਾ ਥਾਪੜਾ, ਹੁਣ ਇਹਦਾ ਵੀ ਪਤਾ ਲੱਗੂਗਾ। ਖਬਰਾਂ ਇਹ ਵੀ ਗੱਲ ਕਹਿੰਦੀਆਂ ਵੀ ਭਾਈ ਮੈਡੀਕਲ ਲੀਵ ਦੇ ਉੱਤੇ ਰਹਿੰਦੀ ਸੀ ਤੇ ਭਾਈ ਇਹ ਤਾਂ ਕਦੇ ਕਦਾਈ ਨੌਕਰੀ ਤੇ ਜਾਂਦੀ ਆ, ਹੁਣ ਇਹਦੀ ਵੀ ਪੜਤਾਲ ਹੋਣੀ ਚਾਹੀਦੀ ਆ। ਜਿਹੜੇ ਜਿਹੜੇ ਦੋਸ਼ ਅਮਨਦੀਪ ਕੌਰ ਦੇ ਉੱਤੇ ਲੱਗੇ ਆ, ਉਹਨਾਂ ਸਾਰੇ ਦੋਸ਼ਾਂ ਦੀ ਪੜਤਾਲ ਨਿੱਠ ਕੇ ਹੋਣੀ ਚਾਹੀਦੀ ਆ। ਪੰਜਾਬ ਦੇ ਵਿੱਚੋਂ ਨਸ਼ਾ ਮੁੱਕਿਆ ਨਹੀਂਗਾ ਤੇ ਮੈਨੂੰ ਆਸ ਨਹੀਂ ਕਿ ਪੰਜਾਬ ਦੇ ਵਿੱਚੋਂ ਨਸ਼ਾ ਸੱਚੀ ਮੁੱਚੀ ਮੁੱਕੇ। ਕਈ ਵਾਰੀ ਸਰਕਾਰਾਂ ਨਸ਼ੇ ਦੇ ਖਿਲਾਫ ਸਹੁੰ ਚੁੱਕ ਕੇ ਬਣੀਆਂ ਤੇ ਕਈ ਵਾਰੀ ਸਰਕਾਰਾਂ ਜਿਹੜੀਆਂ ਉਹ ਦਾਅਵਾ ਤੇ ਵਾਅਦਾ ਕਰਨ ਕਰਕੇ ਬਣੀਆਂ ਆ। ਹੁਣ ਵੀ ਤਾਂ ਕੇਜਰੀਵਾਲ ਸਾਹਿਬ ਨੇ ਗੱਲ ਕਹੀ ਹੈ ਪੰਜਾਬ ਦੇ ਵਿੱਚ ਆ ਕੇ ਲੁਧਿਆਣੇ ਕਿ ਮੈਂ ਪੰਜਾਬ ਦੀ ਮਿੱਟੀ ਦੀ ਸਹੁੰ ਖਾਨਾ, ਜਿੰਨੀ ਦੇਰ ਤੱਕ ਪੰਜਾਬ ਚੋਂ ਨਸ਼ਾ ਨਹੀਂ ਮੁੱਕਦਾ ਉਨੀ ਦੇਰ ਤੱਕ ਭਾਈ ਮੈਂ ਆਰਾਮ ਨਾਲ ਨਹੀਂ ਬੈਠਣਾ। ਪੰਜਾਬ ਦੇ ਵਿੱਚੋਂ ਨਸ਼ਾ ਕੱਲੀ ਸਹੁੰ ਖਾਣ ਦੇ ਨਾਲ ਨਹੀਂ ਮੁੱਕਣਾ। ਅੱਜ ਵੀ ਪੰਜਾਬ ਦੇ ਵਿੱਚ ਓਵਰਡੋਜ਼ ਨਾਲ ਮੌਤਾਂ ਹੋ ਰਹੀਆਂ। ਪਤਾ ਨਹੀਂ ਕਿਹੜੀ ਅਮਨਦੀਪ ਨੇ ਜਾਂ ਕਿਹੜੇ ਅਮਨਦੀਪ ਨੇ ਇੱਕ ਤੋਂ ਦੂਜੀ ਥਾਂ ਤੱਕ ਉਹਨਾਂ ਤੱਕ ਚਿੱਟਾ ਪਹੁੰਚਾਇਆ ਹੋਣਾ। ਹਰ ਰੋਜ਼ ਓਵਰਡੋਜ਼ ਦੇ ਕਰਕੇ ਵੀ ਮੌਤਾਂ ਹੋ ਰਹੀਆਂ, ਹਰ ਰੋਜ਼ ਲੋਕ ਮਰ ਵੀ ਰਹੇ ਆ, ਤੜਫ ਵੀ ਰਹੇ ਆ ਤੇ ਇਹ ਵੀ ਦੱਸ ਰਹੇ ਕਿ ਉਹਦੇ ਵੱਲੋਂ ਆਹ ਕੁਝ ਕੀਤਾ ਗਿਆ।
ਤਸਕਰਾਂ ਦੇ ਘਰਾਂ ਦੇ ਉੱਤੇ ਬੁਲਡੋਜ਼ਰ ਚੱਲਦੇ ਆ। ਪਰ ਮੇਰੇ ਮਨ ਦੇ ਵਿੱਚ ਇੱਕ ਹੋਰ ਸਵਾਲ ਆਉਂਦਾ ਵੀ ਜੋ ਕਾਰਵਾਈ ਕੀਤੀ ਜਾ ਰਹੀ ਉਹ ਤਾਂ ਕੀਤੀ ਜਾ ਰਹੀ ਆ, ਪਰ ਅਸਲ ਸੱਚ ਇਹ ਆ ਕਿ ਇੱਕ ਜੂਨ ਤੋਂ ਬਾਅਦ ਪੰਜਾਬ ਦੇ ਵਿੱਚੋਂ ਨਸ਼ਾ ਮਿਲਣਾ ਨਹੀਂ ਚਾਹੀਦਾ। ਪੰਜਾਬ ਦੀ ਸਰਕਾਰ ਨੇ ਯੁੱਧ ਨਸ਼ਾ ਵਿਰੁੱਧ ਇੱਕ ਮਾਰਚ ਤੋਂ ਸ਼ੁਰੂ ਕੀਤੀ ਮੁਹਿੰਮ। ਉਹਨਾਂ ਨੇ ਕਿਹਾ ਸੀ ਕਿ ਤਿੰਨ ਮਹੀਨੇ ਦੇ ਵਿੱਚ ਪੰਜਾਬ ਨੂੰ ਨਸ਼ਾ ਮੁਕਤ ਕਰ ਦੇਣਾ, ਯਾਨੀ ਕਿ ਮਾਰਚ, ਅਪ੍ਰੈਲ ਤੇ ਮਈ। ਮਈ ਦੇ ਅਖੀਰਲੇ ਦਿਨ ਤੱਕ ਪੰਜਾਬ ਦੇ ਵਿੱਚ ਇਹਦਾ ਮਤਲਬ ਨਸ਼ਾ ਮੁੱਕ ਜਾਣਾ ਤੇ ਇੱਕ ਜੂਨ ਤੋਂ ਪੰਜਾਬ ਦੇ ਵਿੱਚ ਖੁਸ਼ਹਾਲੀ ਆ ਜਾਣੀ, ਨਸ਼ਾ ਕਦੇ ਮਿਲਣਾ ਹੀ ਨਹੀਂ, ਨਸ਼ਾ ਕਦੇ ਵਿਕਣਾ ਹੀ ਨਹੀਂ। ਇੱਦਾਂ ਹੋਣਾ ਨਹੀਂ, ਇਸ ਗੱਲ ਦੀ ਮੈਨੂੰ ਪੂਰੀ ਆਸ ਆ, ਪਰ ਹੋ ਜਾਵੇ ਇਸ ਗੱਲ ਦੀ ਮੈਂ ਅਰਦਾਸ ਕਰਦਾ। ਪਰ ਜਿੰਨੀ ਦੇਰ ਤੱਕ ਅਮਨਦੀਪ ਕੌਰ ਵਰਗੀਆਂ ਜਾਂ ਵਰਦੀ ਵਾਲੇ ਮੁਲਾਜ਼ਮ ਵੀ ਇਸ ਤਰੀਕੇ ਦਾ ਕਾਂਡ ਕਰਦੇ ਆ, ਇਹਨਾਂ ਕਾਰਿਆਂ ਦੇ ਵਿੱਚ ਫਿਰਦੇ ਆ, ਓਨੀ ਦੇਰ ਤੱਕ ਤਾਂ ਪੰਜਾਬ ਦੇ ਵਿੱਚੋਂ ਨਸ਼ਾ ਮੁੱਕ ਹੀ ਨਹੀਂ ਸਕਦਾ। ਅਸੀਂ ਹਮੇਸ਼ਾ ਇਹ ਗੱਲ ਕਹਿੰਦੇ ਆ ਵੀ ਪੰਜਾਬ ਦੇ ਵਿੱਚ ਨਸ਼ਾ ਤਾਂ ਵਿਕਦਾ ਕਿਉਂਕਿ ਆਪਣਿਆਂ ਦਾ ਥਾਪੜਾ, ਇਹ ਆਪਣੇ ਵਰਦੀ ਵਾਲੇ ਵੀ ਆ, ਇਹ ਚਿੱਟ ਕੱਪੜੀਏ ਵੀ ਆ। ਜੇਕਰ ਉਹ ਨਾ ਹੋਣ ਤੇ ਭਾਈ ਫਿਰ ਇਹ ਨਸ਼ਾ ਮੁੱਕ ਵੀ ਜਾਵੇ। ਨਾਲੇ ਪੰਜਾਬ ਦੇ ਵਿੱਚ ਤਾਂ ਅੱਜ ਕੱਲ੍ਹ ਹਾਲਾਤ ਇਹ ਬਣੇ ਪਏ ਵੀ ਅਸੀਂ ਦਾਰੂ ਨੂੰ ਨਸ਼ਾ ਮੰਨਣਾ ਬੰਦ ਕਰਤਾ ਆ। ਹੁਣ ਜਦੋਂ ਠੇਕੇ ਟੁੱਟੇ ਤੇ ਠੇਕੇ ਟੁੱਟਣ ਵਾਲੇ ਦਿਨ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਲੋਕਾਂ ਨੇ ਇਕੱਲੇ ਇੱਕ ਜ਼ਿਲ੍ਹੇ ਦੇ ਵਿੱਚ, ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਪੰਜ ਕਰੋੜ ਦੀ ਦਾਰੂ ਖਰੀਦੀ ਆ ਵੀ ਅੱਜ ਸਸਤੀ ਆ, ਅੱਧੇ ਮੁੱਲ ਦੇ ਉੱਤੇ ਆ। ਜਦੋਂ ਸ਼ਹੀਦ ਭਗਤ ਸਿੰਘ ਦੇ ਨਗਰ ਦੇ ਵਿੱਚ ਦਾਰੂ ਪਿਆਲੇ ਦੇ ਇੰਨੇ ਆਸ਼ਿਕ ਆ ਵੀ ਸਸਤੀ ਦਾਰੂ ਦੇ ਉੱਤੇ ਮਰਨ ਵਾਲਿਆਂ ਦੀ ਗਿਣਤੀ ਇੰਨੀ ਆ, ਤੇ ਭਾਈ ਅਸੀਂ ਕਿਹੜੇ ਭਗਤ ਸਿੰਘ ਦੀ ਸੋਚ ਨੂੰ ਅਪਣਾਇਆ, ਕਿਹੜੇ ਅਸੀਂ ਸ਼ਹੀਦਾਂ ਦੇ ਸੁਪਨਿਆਂ ਨੂੰ ਸਾਕਾਰ ਕਰਦੇ ਆ? ਦਾਰੂ ਦੀਆਂ ਬੋਤਲਾਂ ਪੀ ਕੇ ਤਾਂ ਨਹੀਂ ਆਪਾਂ ਕਿਤੇ ਸਾਕਾਰ ਕਰਦੇ, ਇਹ ਗੱਲ ਸੋਚ ਲੈਣੀ ਚਾਹੀਦੀ ਆ। ਸੋ ਗੱਲ ਇਹ ਜੀ ਕਿ ਇਸ ਵੇਲੇ ਅਮਨਦੀਪ ਕੌਰ ਤੱਕ ਆਪਾਂ ਗੱਲ ਸੀਮਿਤ ਰੱਖ ਕੇ ਮੁਕਾਈਏ ਜੇ। ਇਹ ਇੱਕ ਅਮਨਦੀਪ ਕੌਰ ਨਹੀਂ, ਵਿੱਚ ਇਹਦੇ ਕਈ ਤਰ੍ਹਾਂ ਦੇ ਹੋਰ ਝੋਲ ਮੇਲ ਵੀ ਹੋਣੇ ਆ। ਉਹਨਾਂ ਲੋਕਾਂ ਦੇ ਉੱਤੇ ਵੀ ਕਾਰਵਾਈ ਕਰਨੀ ਚਾਹੀਦੀ ਆ। ਰੀਲਾਂ ਬਣਾਉਂਦੇ ਜਿਹੜੇ ਲੋਕ, ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਸਰਗਰਮ ਰਹਿੰਦੇ ਆ ਤੇ ਵਰਦੀ ਦੇ ਵਿੱਚ ਔਨ ਡਿਊਟੀ ਜਿਹੜੇ ਆਹ ਕੁਝ ਕਰਦੇ ਆ, ਉਹਨਾਂ ਦੇ ਉੱਤੇ ਸਖਤੀ ਵਰਤਣੀ ਚਾਹੀਦੀ ਆ। ਇਹ ਵਰਦੀ ਤੁਸੀਂ ਵੈਸੇ ਨਹੀਂ ਲਈ, ਕਿਰਾਏ ਦੇ ਉੱਤੇ ਨਹੀਂ ਲੈ ਕੇ ਆਏ ਵੀ ਭਾਈ ਕਿਰਾਏ ਤੇ ਲੈ ਕੇ ਆਏ ਆ ਵੀ ਭਾਈ ਆਪਾਂ ਇੱਕ ਐਕਟਰ ਦੇ ਤੌਰ ਦੇ ਉੱਤੇ ਆਪਣਾ ਕਿਰਦਾਰ ਨਿਭਾਉਣਾ ਤੇ ਬਾਅਦ ਦੇ ਵਿੱਚ ਗੱਲ ਖਤਮ। ਤੁਹਾਨੂੰ ਲੋਕ ਰੀਅਲ ਹੀਰੋ ਮੰਨਦੇ, ਤੁਸੀਂ ਰੀਲਾਂ ਵਾਲੇ ਹੀਰੋ ਬਣੇ ਆ। ਤੁਹਾਨੂੰ ਉਧਰਲੇ ਪਾਸੇ ਤਾਂ ਇਕੱਲੇ ਫੋਲੋਅਰ ਮਿਲਣੇ, ਪਰ ਜਿਹੜੇ ਪੰਜਾਬ ਦੇ ਲੋਕ ਉਹ ਕਿਹੜੇ ਪਾਸੇ ਜਾਣ? ਪੰਜਾਬ ਦੇ ਲੋਕ ਤੁਹਾਡੇ ਤਮਾਸ਼ੇ ਨੂੰ ਵੇਖ ਰਹੇ ਆ। ਆ ਹੁਣ ਜਿੰਨੀਆਂ ਰੀਲਾਂ ਅਮਨਦੀਪ ਕੌਰ ਦੀਆਂ ਵਾਇਰਲ ਹੋਈਆਂ ਤੇ ਉਸ ਤੋਂ ਬਾਅਦ ਤਾਂ ਮੇਰਾ ਖਿਆਲ ਵੀ ਕੁਝ ਕਹਿਣ ਨੂੰ ਬਾਕੀ ਬਚਦਾ ਹੀ ਨਹੀਂ। ਬਾਕੀ ਭਾਈ ਜਿਹੜੇ ਪੁਲਿਸ ਮੁਲਾਜ਼ਮਾਂ ਨੇ, ਅਧਿਕਾਰੀਆਂ ਨੇ ਇਸ ਮਸਲੇ ਤੇ ਕਾਰਵਾਈ ਕੀਤੀ ਆ, ਉਹਨਾਂ ਦਾ ਧੰਨਵਾਦ ਕਰਨਾ ਬਣਦਾ। ਤੇ ਜਿਹੜੀਆਂ ਵੀ ਔਰਤਾਂ ਜਾਂ ਜਿਹੜੇ ਵੀ ਮਰਦ ਸਰਕਾਰੀ ਨੌਕਰੀ ਦੇ ਉੱਤੇ ਹੈਗੇ ਆ, ਉਹਨਾਂ ਨੂੰ ਕੁਦਰਤ ਦਾ ਸ਼ੁਕਰਾਨਾ ਕਰਨਾ ਚਾਹੀਦਾ। ਤੁਹਾਡੀ ਕਾਬਲੀਅਤ ਵੀ ਆ, ਪਰ ਤੁਸੀਂ ਉਸ ਰੁਤਬੇ ਤੇ ਆ, ਤੁਹਾਡੇ ਤੋਂ ਵੀ ਵੱਧ ਕਾਬਲ ਹੈਗੇ ਆ। ਇਸ ਕਰਕੇ ਜਿਹੜੇ ਰੁਤਬੇ ਦੇ ਉੱਤੇ ਆ, ਕੁਦਰਤ ਦਾ ਸ਼ੁਕਰਾਨਾ ਕਰੋ। ਆਪਦੀ ਡਿਊਟੀ ਦੇ ਉੱਤੇ ਕੋਈ ਗਲਤ ਕੰਮ ਨਾ ਕਰੋ, ਮਿਸਯੂਜ਼ ਨਾ ਕਰੋ ਆਪਣੇ ਅਹੁਦੇ ਨੂੰ।
ਮਿਸਯੂਜ਼ ਕਰਨ ਦੇ ਚੱਕਰ ਦੇ ਵਿੱਚ ਆਪਾਂ ਆਪਦੀਆਂ ਇੱਛਾਵਾਂ ਦੀ ਪੂਰਤੀ ਦੇ ਚੱਕਰ ਦੇ ਵਿੱਚ ਬਹੁਤ ਘਾਣ ਕੀਤਾ। ਬਾਕੀ ਇਸ ਮਾਮਲੇ ਦੇ ਵਿੱਚੋਂ ਖੁੱਭ ਕੇ ਜਾਣਕਾਰੀ ਸਾਹਮਣੇ ਆਉਣੀ ਚਾਹੀਦੀ ਆ ਵੀ ਭਾਈ ਇਹਨੇ ਕਿਵੇਂ ਕਿਵੇਂ ਜਾਇਦਾਦ ਬਣਾਈ, ਕਿੱਥੋਂ ਕਿੱਥੋਂ ਜਾਇਦਾਦ ਬਣਾਈ, ਕਿਹਦੇ ਕਿਹਦੇ ਨਾਲ ਗੰਢ ਸੰਢ ਆ, ਕਿਹੜੇ ਕਿਹੜੇ ਬਹੁਤ ਨੇੜਲੇ ਆ, ਉਹਦੇ ਵਿੱਚੋਂ ਕਿਹੜੇ ਵਰਦੀ ਵਾਲੇ ਤੇ ਕਿਹੜੇ ਬਿਨਾਂ ਵਰਦੀ ਵਾਲੇ ਆ, ਕਿਹੜੇ ਚੁਣੇ ਹੋਏ ਆ ਤੇ ਕਿਹੜੇ ਚੁਣੇ ਜਾ ਸਕਦੇ ਆ। ਇਹ ਸਾਰੀ ਪੜਤਾਲ ਹੋਣੀ ਚਾਹੀਦੀ ਆ। ਜੇ ਕਿਲੋਆਂ ਦੇ ਹਿਸਾਬ ਦੇ ਉੱਤੇ ਚਿੱਟਾ ਉਰੇ ਪਰੇ ਕੀਤਾ, ਜੇ ਸਤਾਰਾਂ ਗ੍ਰਾਮ ਤੋਂ ਵੱਧ ਨਸ਼ਾ ਇਦਾਂ ਵਿਕਿਆ, ਤੇ ਭਾਈ ਫਿਰ ਥਾਰਾਂ ਇਵੇਂ ਨਹੀਂ ਆਉਂਦੀਆਂ ਜਿਹੜੀਆਂ ਚਮਕਦੀਆਂ ਥਾਰਾਂ ਜਿਹੜੀਆਂ। ਇਹ ਹੁਣ ਦੇਖਦੇ ਕੀ ਬਣਦਾ। ਹਾਲਾਂਕਿ ਮੈਂ ਇਹ ਨਹੀਂ ਗੱਲ ਕਹਿੰਦਾ ਵੀ ਗੁਰਮੀਤ ਕੌਰ ਨੇ ਜੋ ਗੱਲਾਂ ਕਹੀਆਂ ਸੌ ਫੀਸਦੀ ਆਪਾਂ ਅੰਨੀ ਭਗਤੀ ਤਹਿਤ ਯਕੀਨ ਕਰ ਲਈਏ। ਗੁਰਮੀਤ ਕੌਰ ਦੇ ਦੋਸ਼ ਬਹੁਤ ਵੱਡੇ ਆ। ਉਹਨੇ ਇਹ ਗੱਲ ਕਹੀ ਹੈ ਜੀ ਕਿ ਮੈਂ ਤਾਂ ਪੰਜਾਬ ਦੀ ਪੁਲਿਸ ਦੇ ਮੂਹਰੇ ਹੱਥ ਜੋੜ ਜੋੜ ਕੇ ਮਰ ਗਈ ਵੀ ਭਾਈ ਮੇਰਾ ਘਰ ਬਚਾਇਆ ਜਾਵੇ, ਤੇ ਮੇਰੇ ਘਰ ਵਾਲਾ ਇਹਦੇ ਨਾਲ ਰਹਿੰਦਾ ਤੇ ਉਹ ਵੀ ਚਿੱਟਾ ਵੇਚਦਾ ਤੇ ਇਹ ਵੀ ਚਿੱਟਾ ਵੇਚਦੀ ਆ। ਹੁਣ ਇਹਦੇ ਉੱਤੇ ਕਾਰਵਾਈ ਉਹ ਕਹਿੰਦੀ ਜੀ ਕਰਨੀ ਚਾਹੀਦੀ ਆ। ਵੇਖਦੇ ਭਾਈ ਕੀ ਬਣਦਾ ਆਉਂਦੇ ਸਮੇਂ ਦੇ ਵਿੱਚ। ਪਰ ਲੋੜ ਇਸ ਵਕਤ ਇਸ ਗੱਲ ਦੀ ਆ ਕਿ ਭਾਈ ਪੰਜਾਬ ਪੁਲਿਸ ਦੀ ਵੀ ਚੂੜੀ ਕਸੀ ਜਾਵੇ, ਜਿਹੜੇ ਵੀ ਪੁਲਿਸ ਮੁਲਾਜ਼ਮ, ਦੇਖੋ ਇੱਕ ਤਾਂ ਫਿਟਨੈਸ ਬਹੁਤ ਵੱਡੀ ਜ਼ਰੂਰਤ ਹੈ, ਪੰਜਾਬ ਦੇ ਵਿੱਚ ਫਿਟਨੈਸ ਦੀ ਵੀ ਘਾਟ ਆ। ਤੁਸੀਂ ਪੁਲਿਸ ਮੁਲਾਜ਼ਮਾਂ ਦੇ ਵੱਡੇ ਹਿੱਸੇ ਨੂੰ ਵੇਖ ਕੇ ਇਹ ਗੱਲ ਕਹਿੰਦੇ ਵੀ ਪਹਿਲਾਂ ਤਾਂ ਇਹਨਾਂ ਨੂੰ ਆਪ ਤੰਦਰੁਸਤ ਹੋਣਾ ਚਾਹੀਦਾ, ਫੇਰ ਹੀ ਪੰਜਾਬ ਦੇ ਵਿੱਚ ਕਾਨੂੰਨ ਦੀ ਸਥਿਤੀ ਤੰਦਰੁਸਤ ਹੋਊਗੀ। ਮਨ ਦੇ ਵਿੱਚ ਇਹ ਗੱਲ ਆਉਂਦੀ ਵੀ ਜੇਕਰ ਇਹ ਨਹੀਂ ਫਿੱਟ ਤੇ ਪੰਜਾਬ ਨੂੰ ਕਿੱਥੇ ਫਿੱਟ ਹੋਣ ਦਾ ਸੁਨੇਹਾ ਦੇਵਾਂਗੇ? ਜੇਕਰ ਇਹਨਾਂ ਦੇ ਕੋਲੋਂ ਨਹੀਂ ਭੱਜਿਆ ਜਾਂਦਾ, ਇਹ ਭੱਜ ਕੇ ਕਿਹੜੇ ਤਸਕਰ ਨੂੰ ਫੜ ਲੈਣਗੇ? ਉਹਨਾਂ ਦੀ ਫਿਟਨੈਸ, ਉਹਨਾਂ ਦੇ ਅਨੁਸ਼ਾਸਨ ਦੇ ਵੱਲ ਵੀ ਖਿਆਲ ਕਰਨਾ ਚਾਹੀਦਾ ਤੇ ਅਮਨਦੀਪ ਕੌਰ ਵਰਗੀਆਂ ਨੂੰ ਵੀ ਸਿੱਧੇ ਕਰਨੇ ਚਾਹੀਦਾ ਜਿਹੜੇ ਕਿ ਵਰਦੀ ਦੀ ਆੜ ਦੇ ਵਿੱਚ ਮਨ ਆਈਆਂ ਕਰਦੇ ਆ।